ਹਾਂਜੀ, ਸਕੂਲ ਸਿੱਖਣ ਲਈ ਜਾਓ ਤੇ ਸੇਵਾ ਲਈ ਆਓ। ਨਹੀਂ, ਸਿੱਖਣ ਲਈ ਆਓ, ਸੇਵਾ ਲਈ ਆਓ ਜਾਓ ਹੁੰਦਾ। ਕਿਉਂ? ਨੰਨੇ ਮੁੰਨੇ ਬੱਚੇ ਖੇਡ ਰਹੇ ਆ, ਲੈ ਸਕੂਲ ਤਾਂ ਜਮਾਂ ਹੀ ਬਦਲਿਆ ਪਿਆ ਏ। ਇੱਥੇ ਖੜੇ ਰਹਿਣਾ, ਟਾਈਮ ਪਾਸ ਕਰੀ ਜਾਣਾ। ਦੇਖ ਲੈ ਯਾਰ, ਆਹ ਬਿਲਡਿੰਗ ਜੀ ਕਿੱਥੇ ਹੁੰਦੀ ਸੀ ਅੱਗੇ, ਆਹ ਉਦੋਂ ਬਣਿਆ ਬਣਿਆ ਸੀ, ਪਰ ਇਹ ਕੋਈ ਨਹੀਂ ਫਿਰਦਾ ਏ। ਆਹ ਲੈ ਇੱਥੋਂ ਸ਼ੁਰੂ ਕਰਦੇ ਆ। ਉਦੋਂ ਸਾਡੇ ਵੇਰੀ ਦਾ ਖੱਟਾ ਜਿਹਾ ਰੰਗ ਕੀਤਾ ਹੁੰਦਾ ਸੀ ਬਾਈ ਸਾਰੀ ਬਿਲਡਿੰਗ ਨੂੰ। ਆਹ ਬਸ ਉਵੇਂ ਪਿਆ। ਇੱਥੇ ਸਕੂਲ, ਇੱਥੇ ਸਾਈਕਲ ਖੜੇ ਹੋਣੇ ਲਾਈਨ 'ਚ। ਉਹ ਉੱਥੇ ਸਾਡੀ ਕਲਾਸ ਹੁੰਦੀ ਸੀਗੀ। ਇਹ 'ਚ ਤਾਂ ਕਦੇ ਵੜ ਕੇ ਨਹੀਂ ਵੇਖਿਆ ਬਾਈ ਅਸੀਂ। ਆਹ ਤਾਂ ਹੁਣ ਮਾਹੌਲ ਹੀ ਚੇਂਜ ਆ। ਇੱਥੇ ਜਾਣਾ ਲੈ, ਚੱਲੋ ਜੀ maddoke ਸਕੂਲ। ਇੱਥੋਂ ਚੜ੍ਹ ਜਾਣਾ, ਇੱਥੇ ਖੇਡੀ ਜਾਣਾ, ਜਾਂ ਇੱਥੇ ਵਾਟਰ ਕੂਲਰ ਪਿਆ ਹੁੰਦਾ, ਇੱਥੇ ਵਾਟਰ ਕੂਲਰ ਲੱਗੇ ਹੁੰਦੇ ਸੀ ਪਾਣੀ ਪੀਣ ਵਾਲੇ। ਧਾਹ ਨਿਕਲਦੀ ਆ। ਆਹ ਹੁਣ ਵੀ ਉਹੀ ਆਪਣਾ ਸਾਇੰਸ ਰੂਮ ਆ। ਆਹ ਅੱਗੇ ਤਾਂ ਇੱਥੇ ਸਾਇੰਸ ਦੀਆਂ ਕਲਾਸਾਂ ਲੱਗਦੀਆਂ ਹੁੰਦੀਆਂ ਸੀ। ਇੱਥੋਂ ਵੇਖ ਲਓ ਬਾਈ, ਅਸੀਂ ਪ੍ਰੈਕਟਿਸ ਹੁੰਦੀ ਸੀਗੀ ਸਾਡੀ, ਉਧਰਲੇ ਕੋਨੇ ਨੂੰ ਅਸੀਂ ਮੁੜ ਕੇ ਆਉਂਦੇ ਸੀਗੇ। ਹਿਸਾਬ ਲਾ ਲਓ ਵੀ ਉਦੋਂ ਕੀ ਮਾਹੌਲ ਹੁੰਦਾ ਹੋਊਗਾ, ਵੀ ਕਿਵੇਂ ਜਾਂਦੇ ਹੋਵਾਂਗੇ ਤੇ ਕੀ ਕਰਦੇ ਹੋਵਾਂਗੇ, ਜਦੋਂ ਪਤਾ ਕਾਪੀ ਕੂਪੀ ਪੂਰੀ ਨਹੀਂ ਹੁੰਦੀ ਸੀਗੀ। ਹੁਣ ਤਾਂ ਪੂਰਾ ਲਓ ਬਣਿਆ ਪਿਆ ਲੈ ਪੂਰਾ। ਅਸੀਂ ਆਹ ਬਿਲਡਿੰਗ ਵੀ ਬਣਦੀ ਵੇਖੀ ਆ, ਇਹਦੇ ਸਿਰੇ ਤੇ ਵੀ ਪੀੜ ਲੰਘਾਏ ਆ ਤੇ ਇਹਦੇ ਮਗਰ ਵੀ ਬਿਲਡਿੰਗ ਦੇ ਲੰਘਾਏ ਆ। ਹੁਣ ਸਾਡੇ ਬੰਦਾ ਬਹੁਤ ਨਾਲ ਦਾ ਨਾ, ਨਾਲ ਦਾ ਬੰਦਾ ਬਹੁਤ ਹੁਣ ਉਹ ਬਾਹਰ, ਅਸੀਂ ਦੇਸ਼ ਦੱਸ ਸਕਦੇ ਹਾਂ, ਆਸਟ੍ਰੇਲੀਆ ਗਿਆ ਵੀ ਆਪਦੇ, ਜਾਣੀ ਬਹੁਤ ਹੁਣ ਬਣਦਾ ਜਾਣੀ ਕਿ, ਪਰ ਉਹ ਬਿਲਡਿੰਗ ਦੇ ਪਿੱਛੇ ਉਹਨੂੰ ਪਤਾ ਵਾ ਕੀ ਕੁਛ ਉਹਨੇ ਪੀੜ ਲੰਘਾਉਣੇ। ਇੱਥੇ ਉਹ ਥੜੀਆਂ ਤੇ ਬਾਈ, ਉਹਨਾਂ ਥੜੀਆਂ ਤੇ ਬੈਠੇ ਰਹਿਣਾ, ਖੇਡਦਾ ਫੁੱਟਬਾਲ ਕੋਈ ਹੁੰਦਾ ਸੀਗਾ, ਨਾਲ ਉਹਨਾਂ ਦੇ ਪੰਜ ਸੱਤ ਜਣੇ ਐਵੇਂ ਆ ਜਾਂਦੇ ਸੀ। ਹੁਣ ਤਾਂ ਵੱਡੇ ਗਰਾਊਂਡ ਲਾਤੇ ਹਨਾ ਇਹਨਾਂ ਨੇ ਪੋਲ ਹਾਕੀ ਦੀਆਂ, ਹਾਕੀ ਦੇ ਪੋਲਾਂ 'ਚ ਫੁੱਟਬਾਲ ਖੇਡੀ ਗਈ ਉਦੋਂ ਸਾਰੇ। ਕਿੱਧਰੇ ਖੰਜੂਰਾਂ ਖਜਾਰਾਂ ਲਾਈਆਂ ਪਈਆਂ। ਓਏ ਸਟੇਜ ਓਏ, ਓ ਮੇਰੀ ਸਟੇਜ ਤੇ ਵੀਡੀਓ ਬਣਾ ਦੇ ਓਏ, ਆਪਾਂ ਚੱਲਦੇ ਆ, ਆ ਜਾ। ਸਟੇਜ ਤੇ ਵੀ ਕਿਹਨਾਂ ਕੱਢੇ ਆ ਅਸੀਂ ਸਾਨੂੰ। ਸਾਡੀ ਤਾਂ ਇੱਥੇ ਕੁ ਕਲਾਸ ਹੁੰਦੀ ਸੀਗੀ, ਤੁਹਾਡੀ ਵਾਲੀ ਇੱਥੇ ਆਹ ਡੀ ਨਹੀਂ ਹੁੰਦੀ ਸੀ ਇੱਥੇ ਕੀ?
ਆਪਣੀ ਇੱਕ ਟਾਹਲੀ। ਹਾਂ। ਪੁਰਾਣੀ ਉਹ ਟਾਹਲੀ ਆ, ਇੱਕ ਉਹ ਵਾਲੀ ਨੁੱਕਰ ਤੇ ਆ।
ਉਹ ਟਾਹਲੀ ਪੁਰਾਣੀ ਆ, ਆਹੋ, ਉਹ ਖੂੰਜੇ ਬਾਥਰੂਮ ਹੁੰਦੇ ਸੀ, ਆਹ ਵੀ ਪੁਰਾਣੀ ਆ ਇੱਕ, ਆਹ ਸਫੈਦਾ ਪੁਰਾਣਾ। ਹੁਣ ਤਾਂ ਪੂਰੀਆਂ ਖੰਜੂਰਾਂ ਖਜਾਰਾਂ ਵੇਖ ਲਓ ਲਾਈਆਂ ਹੋਈਆਂ। ਆਹ ਦਰਖਤ ਪੁਰਾਣੇ, ਉਹ ਕਮਰਾ ਵੀ ਚੱਲ ਉਦੋਂ ਸੀਗਾ, ਚਾਹ ਬਣਾਉਂਦੇ ਹੁੰਦੇ ਸੀਗੇ। ਉਹ ਪਿੱਪਲ ਜਿਹਾ ਬੋਹੜ ਛੋਟਾ ਹੋਊਗਾ, ਇੱਥੇ ਤਾਂ ਝਾੜੀਆਂ ਝੂੜੀਆਂ ਜਿਹੀਆਂ ਵੀ ਪਈਆਂ ਹੁੰਦੀਆਂ ਸੀ।
ਲਓ ਜੀ, ਆ ਵੇਖਦੇ ਆ maddoke ਸਕੂਲ ਚ। ਊਂ ਤਾਂ ਸਾਨੂੰ ਕੋਈ ਨਹੀਂ ਵੜਨ ਦਿੰਦਾ ਸੀ, ਊਂ ਆ ਸਕਦੇ ਆ। ਇੱਥੇ ਵੀ ਕਲਾਸ, ਆਹ ਕਲਾਸ ਹੁੰਦੀ ਸੀ, ਉਹ ਵੀ ਕਲਾਸ ਰਹੀ ਆ ਸਾਡੀ। ਸਾਡੀ ਕਲਾਸ ਉਹ ਸਿਰੇ ਤੇ ਹੁੰਦੀ ਸੀਗੀ। ਇੱਕ ਉਹ ਕਮਰਾ ਦੀਂਹਦਾ ਹੋਊਗਾ, ਇੱਕ ਆਹ ਕਮਰਾ ਵਾ, ਇੱਕ ਆਹ ਕਮਰਾ, ਇੱਕ ਆਹ ਕਮਰਾ, ਜਿਹਦੇ ਤੇ ਮੇਰੀ ਉਂਗਲ ਜਾਂਦੀ ਆ। ਆਹ ਕਮਰਾ ਹੁੰਦਾ ਸੀ ਜਿਹਤੇ ਉਹ ਵਾਹਿਗੁਰੂ ਕੀ ਲਿਖਿਆ ਵਾ, ਉਹਦੇ ਜਿੱਥੋਂ ਵਾਹਿਗੁਰੂ ਸ਼ੁਰੂ ਹੁੰਦਾ ਨਾ, ਉਹ ਵਾਲਾ ਕਮਰਾ। ਇਹਦੇ ਨਾਲ ਹੁੰਦੇ ਸੀ ਬਾਥਰੂਮ। ਇਹ ਆਹ ਸਾਈਡ ਬਾਥਰੂਮਾਂ ਦੀ ਆ। ਇਹ 'ਚ ਪਟਾਕਾ ਰੱਖਤਾ ਕੇਰਾਂ ਤੇ ਸਾਨੂੰ ਕਿੰਦੇ ਨੇ ਫਸਾਇਆ ਸੀਗਾ, ਹੱਥ ਸੁੰਘ ਸੁੰਘ ਕੇ ਉਹ ਵੀ ਤਫਤੀਸ਼ ਕੀਤੀ ਗਈ ਸੀ ਉਹਦੀ। ਉਹ ਥੱਲੇ ਪ੍ਰਿੰਸੀਪਲ ਦਾ ਕਮਰਾ ਹੁੰਦਾ ਸੀ। ਬਣਾਈ ਯਾਰ ਵੀਡੀਓ ਇੱਥੇ, ਮੈਂ ਦੱਸਦਾ ਕੀ ਹੋਇਆ ਸੀ ਉਦੋਂ। ਹੁਣ ਕਿਹੜਾ ਕੋਈ ਸੁਣਦਾ ਇੱਥੇ ਯਾਰ। ਆਏਂ ਵੇਖੋ, ਆਏਂ ਸੋਚੋ ਵੀ ਇੱਥੇ ਸੁਬਾਹ ਸੁਬਾਹ ਦਾ ਮਾਹੌਲ ਆ, ਸਾਰੇ ਟੀਚਰ ਵਗੈਰਾ ਖੜੇ ਆ ਹਨਾ। ਇੱਥੇ ਸਾਰੇ ਜਵਾਕ ਬੈਠੇ ਆ, ਜੀਆ ਜੰਤ ਸਾਰਾ ਜਵਾਕਾਂ ਵਾਲਾ। ਤੇ ਅਸੀਂ ਫਿਰ ਕਿਵੇਂ ਚੜ੍ਹੇ ਹੋਵਾਂਗੇ ਸਟੇਜ ਤੇ, ਕੀ ਮਹਿਸੂਸ ਹੋਇਆ ਆ। ਬਣਾਈ ਮੇਰੀ ਵੀਡੀਓ। ਹੱਥਾਂ ਦੇ ਮਗਰ ਹੱਥ ਐਂ ਐਂ, ਪੌੜੀਆਂ ਵੀ ਐਂ ਲੱਗਣ ਵੀ ਦੂਰ ਦੂਰ ਹੋਣ। ਇੱਥੇ ਸਾਨੂੰ ਖੜਾ ਦਿੱਤਾ ਗਿਆ ਸੀ। ਫਿਰ ਸਾਡੇ ਸਾਰੇ ਟੀਚਰਾਂ ਨੇ ਵਾਰੀ ਵਾਰੀ ਫੁੱਲ ਪਾਏ। ਅਸੀਂ ਸੰਬੋਧਨ ਕੀਤਾ ਸੀਗਾ ਜਵਾਕਾਂ ਨੂੰ ਵੀ ਵਧੀਆ ਪੜ੍ਹਾਇਆ ਕਰੋ, ਨਾਲੇ ਤੂੰ ਟੀਚਰਾਂ ਨੂੰ ਕਿਹਾ ਪੜ੍ਹਾਇਆ ਕਰੋ ਤੇ ਬੱਚਿਆਂ ਨੂੰ ਕਿਹਾ ਪੜ੍ਹਿਆ ਕਰੋ। ਉਹ ਕੁੱਤੇ ਖਾਣੀ ਕੀਤੀ ਸਾਡੇ ਨਾਲ ਖੜਾ ਕੇ, ਮਗਰ ਮੇਰੇ ਲੰਬੂ ਖੜਾ ਨੀਵੀਂ ਜਿਹੀ ਪਾਈ ਕਿਹੜਾ ਇੱਥੇ ਬਾਈ ਗੌਰਵ ਖੜਾ ਸਾਡੇ ਨਾਲ ਦਾ ਇੱਕ ਬੰਦਾ ਆਈ, ਉਹਨੇ ਕੀਤੀ ਸੀਗੀ ਤਿਆਰ ਉਹ ਕਵਿਤਾ ਤਿਆਰ ਕੀਤੀ ਸੀਗੀ ਬੱਚਿਆਂ ਨੂੰ, ਉਹਨੇ ਸੰਬੋਧਨ ਕੀਤਾ ਸੀ। ਨਾਲੇ ਮੂਹਰੇ ਮੇਜ਼ ਤੇ ਇੱਥੇ ਮੈਡਮ ਖੜੀ ਸੀ ਨਾ, ਜਿਹੜੇ ਆਪਾਂ ਨੂੰ ਬਾਹਲਾ ਕਰਦੇ ਹੁੰਦੇ ਸੀ।
ਪਾਵਲ ਪਾਵਲ।
ਹਾਂ, ਪਾਵਲ। ਤੇ ਇੱਥੇ ਹਿੰਦੀ ਵਾਲੀ ਮੈਡਮ ਹੁੰਦੀ ਸਾਨੂੰ, ਉਹਨੇ ਸਾਨੂੰ ਬਹੁਤ ਕੁੱਟਿਆ। ਮੈਂ ਸ਼ਰੇਆਮ ਕਹਿਣਾ, ਮੈਂ ਨਹੀਂ ਪੜ੍ਹਿਆ ਤਾਂ ਉਹਦੀ ਬਦੌਲਤ ਨਹੀਂ ਪੜ੍ਹਿਆ। ਪ੍ਰਿੰਸੀਪਲ ਤਾਂ ਜਿਹੜੇ ਪ੍ਰਿੰਸੀਪਲ ਤਾਂ ਬਹੁਤ ਬਦਲ ਗਏ ਉਦੋਂ ਨੂੰ। ਇੱਥੇ ਗੌਰਵ ਖੜਾ, ਅਸੀਂ ਉਹ ਸਾਹਮਣੇ ਬੈਠੇ ਆ। ਕਿੱਥੇ ਮਾਤਾ ਤੋਰਿਆ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਫੇਰ ਉਹ ਐਂ ਵੇਖ ਲਿਆ ਕਰੀ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਮੈਡਮ ਉਹਦੇ ਉਂਗਲੀ ਜਿਹੀ ਲੈ ਲਿਆ ਕਰੇ ਵੀ ਗਾਂਹ ਵੀ ਬਾਅਦ, ਕਿੱਥੇ ਮਾਤਾ ਤੋਰਿਆ, ਫਿਰ ਉਹ ਐਂ ਖੜ ਗਏ। ਬੱਚੇ ਤਾੜੀਆਂ, ਬੱਚਾ ਭੁੱਲ ਗਿਆ, ਬੱਚਾ ਭੁੱਲ ਗਿਆ। ਲੈ ਹੁਣ ਗੌਰਵ ਵੀ ਗੱਲਾਂ ਕਰਦਾ ਵੀ ਮੈਂ ਬਹੁਤ ਬਣਿਆ ਫਿਰਦਾ ਨਾ ਯਾਰ। ਦੇਖ ਲੈ ਮੰਦਰਾ, ਚੇਤੇ ਆ ਤੇਰੀ ਟੁੱਟੀ ਬਾਂਹ ਤੈਨੂੰ? ਜੇ ਤੂੰ ਬਲੌਗ ਵੇਖਦਾ ਹੋਵੇਂਗਾ ਤਾਂ ਤੂੰ ਉਹ ਉੱਥੇ ਹੁੰਦਾ ਸੀ ਨੀਤੂ ਹੋਣਾਂ ਨਾਲ। ਕੋਈ ਗਲਤ ਕੰਮ ਨਹੀਂ ਕਰਦੇ ਸੀਗੇ, ਚੱਲ ਨਹਾਉਂਦੇ ਸੀ, ਪੀੜੀ ਹੁੰਦੇ ਸੀ। ਉਹ ਬਾਥਰੂਮ ਬਣਦੇ ਸੀਗੇ, ਰਾਜਾ ਕਹਿੰਦਾ ਕਿਵੇਂ ਬੈਠੇ ਰਹਿੰਦੇ ਆ, ਕਿਵੇਂ ਬੈਠੇ ਰਹਿੰਦੇ, ਕੁੱਤਾ ਵੀ ਨਹੀਂ ਜਾਂਦਾ ਉੱਥੇ। ਆਹ ਸਾਡੀਆਂ ਗੱਲਾਂ ਬਾਈ ਇੱਥੇ ਚੇਤੇ ਆ ਜਾਂਦੀਆਂ ਵੇ। ਗੱਲਾਂ ਸਾਡੀਆਂ ਹੋਰ ਵੀ ਹੈਗੀਆਂ, ਫਿਰ ਵਿਹਲੇ ਟਾਈਮ ਫੇਰ ਆਵਾਂਗੇ, ਤੁਹਾਨੂੰ ਦੱਸਾਂਗੇ ਸਾਡੇ ਕਾਰਨਾਮੇ, ਨਾਲੇ ਉਹਨੂੰ ਜਗ੍ਹਾ ਦਿਖਾਵਾਂਗੇ ਤੇ ਨਾਲੇ ਕਾਰਨਾਮੇ ਦੱਸਾਂਗੇ ਕੀ ਕੀ ਹੋਏ। ਕੀ ਸੀ ਉੱਧਰ ਭਲਾ ਯਾਰ?
Gill ਭਾਜੀ, Gill ਭਾਜੀ ਕਹੀ ਜਾਂਦੇ ਤੈਨੂੰ।
ਅੱਛਾ, Gill ਭਾਜੀ, ਉਹ ਤਾਂ ਹੈਗਾ ਬਾਈ, ਹੈਗਾ। ਗੈਲੀਆਂ ਗੈਲੀਆਂ ਗੈਲੀਆਂ।
ਨੈਣਾ ਦੇਵੀ ਨੂੰ ਚੜਾਈ ਆ।
ਜੈ ਮਾਤਾ ਦੀ ਕਰਦੇ ਜਾਂਦੇ ਮੇਰੇ ਵੱਲ।
ਕਰਦੇ।
ਬਹੁਤ ਬਈ ਨਜ਼ਾਰਾ ਆ ਗਿਆ ਸਕੂਲ ਚ ਆ ਕੇ। ਦੀਪੂ, ਮੈਂ ਤਾਂ ਬਾਹਲੇ ਚਿਰ ਬਾਅਦ ਆਇਆ, ਇਹ ਸਹੁੰ ਲੱਗੇ। ਇਹ ਦੀਪੂ ਆ ਮੇਰੇ ਕੈਮਰਾਮੈਨ, ਇਹ ਮੇਰੇ ਨਾਲ ਹੀ ਹੁੰਦੇ ਆ।
ਬਹਾਨੇ ਨਾਲ ਆਉਣਾ ਸੀਗਾ, ਤੂੰ ਆ ਗਿਆ।
ਬਹਾਨੇ ਨਾਲ ਆ ਗਿਆ, ਧੰਨਵਾਦ ਬਾਈ। ਹੁਣ ਅਸੀਂ ਵਾਲ ਵੂਲ ਕਟਾਉਣ ਚੱਲੇ ਆਂ ਜੱਤਵਾਲ ਨੂੰ। ਜੱਤਵਾਲ ਚੱਲੇ ਸੀਗੇ ਵਾਲ ਕਟਾਉਣ। ਮੈਂ ਕਿਹਾ ਚੱਲ ਦੀਪੂ ਓਏ, ਅੱਜ ਸਕੂਲ ਹੀ ਦਿਖਾ ਲਿਆ, ਦੀਪੂ ਨਾਲ ਆ ਗਿਆ। ਗੱਲਾਂ ਦਾ ਤੁਹਾਨੂੰ ਦੱਸਣ ਲੱਗ ਗਏ ਨਾ, ਕੱਲੀ ਕੱਲੀ ਦੱਸਣ ਲੱਗ ਗਏ ਗੱਲ ਤੁਹਾਨੂੰ। ਹੁਣ ਤਾਂ ਹਾਸਾ ਵੀ ਆਊਗਾ, ਜਿਵੇਂ ਤਾਰੀ ਬਾਬਾ ਗੱਲਾਂ ਸੁਣਾਉਂਦਾ ਹੁੰਦਾ ਨਾ ਆਪਦੀਆਂ। ਤਾਰੀ ਬਾਬੇ ਵਾਲਾ ਕੰਮ ਹੀ ਹੋ ਜੂ ਸਾਡਾ ਵੀ, ਜਦੋਂ ਸ਼ੁਰੂ ਕਰ ਲਈਆਂ ਸੀ ਸਾਰੀਆਂ। ਸਭ ਤੋਂ ਪਹਿਲਾਂ ਸਾਡਾ ਇੱਥੇ ਹੁੰਦਾ ਸੀਗਾ, ਜਦੋਂ ਅਸੀਂ ਸਾਰੇ ਹੁੰਦਾ ਆਹ ਬੂਟੇ ਦੇ ਉੱਲੇ ਜਿਹੜੀ, ਇੱਥੋਂ ਫਿਰ ਵੰਡੀਆਂ ਪਈਆਂ ਸੀਗੀਆਂ, ਕਿਹੜਾ ਏ 'ਚ ਜਾਊ, ਕਿਹੜਾ ਬੀ 'ਚ ਜਾਊ। ਫਿਰ ਕਰਕੇ ਉਹਨਾਂ ਨੇ ਸੁਣਿਆ ਵੀ ਸੈਕਸ਼ਨ ਐਫ ਵੀ ਹੁੰਦਾ। ਹੁਣ ਤਾਂ ਹੁੰਦਾ ਨਾ ਏ ਗ੍ਰੇਡ ਵਾਲੇ ਜਾਂ ਬੀ ਗ੍ਰੇਡ ਵਾਲੇ, ਸੀ ਗ੍ਰੇਡ, ਉਦੋਂ ਤਾਂ ਕੋਈ ਗ੍ਰੇਡ ਨਹੀਂ ਹੁੰਦੀ ਸੀ। ਅਸੀਂ ਹੁੰਦੇ ਸੀਗੇ ਏ ਵਾਲੇ, 8ਵੀਂ ਏ, 9ਵੀਂ ਏ, 10ਵੀਂ ਏ। ਤੇ ਸਾਡੇ ਨਾ ਸ਼ੌਂਕ ਨਾਲ ਲਿਆ ਕਰਨ, ਜਿਹੜਾ ਵੀ ਨਵਾਂ ਟੀਚਰ ਆਉਂਦਾ ਸੀਗਾ ਵੀ ਏ ਕਲਾਸ ਆ, ਵੀ ਇਹ ਬਹੁਤ ਹੋਣਗੇ, ਹੁਸ਼ਿਆਰ ਹੋਣਗੇ, ਤਾਂ ਕਰਕੇ ਹੀ ਏ 'ਚ ਆ। ਪਰ ਅਸੀਂ ਸਾਰਿਆਂ ਤੋਂ ਉਹ ਸੀਗੇ, ਸਾਡੀ ਏ ਖਣੀ ਕਾਹਤੋਂ ਦੀ ਕਲਾਸ, ਸਾਨੂੰ ਵੀ ਨਹੀਂ ਪਤਾ ਲੱਗਿਆ। ਐਫ ਵੀ ਰਹੀ ਆ ਸਾਡੀ, ਐਫ ਫਿਰ ਟੁੱਟ ਗਈ।
ਏ ਚ ਕਹਿੰਦੇ ਹੁਸ਼ਿਆਰ ਬਾਹਲੇ ਹੁੰਦੇ।
ਆਹੋ, ਏ ਜਗ੍ਹਾ ਹੁਸ਼ਿਆਰ ਬਾਹਲੇ ਆ। ਜਿਹੜਾ ਟੀਚਰ ਪਹਿਲਾਂ ਪਹਿਲਾਂ ਆਇਆ ਕਰੇ, ਬੜੇ ਚਾਅ ਨਾਲ ਆਇਆ ਕਰੇ, ਬਾਅਦ ਚ ਉਹਨੂੰ ਪਤਾ ਲੱਗ ਗਿਆ ਕਿ ਇਹ ਤਾਂ ਇਹ ਨਾਂ ਦਾ ਹੀ ਆ। ਚੱਲ ਆਹ ਵਧੀਆ ਬਣਾਤਾ ਇਹ ਉੱਤੋਂ ਦੀ ਪੁਲ ਜਿਹਾ। ਇੱਥੋਂ ਉੱਤਰ ਕੇ ਇੱਧਰ ਜਾਣ ਨੂੰ ਵੀ 10 ਮਿੰਟ ਲਾ ਦਿੰਦੇ ਸੀ, ਖੜ੍ਹੇ ਖੁੜ੍ਹੇ ਰਹਿਣਾ। ਆਹ ਕਲਾਸ ਤਾਂ ਮੈਨੂੰ ਚੇਤੇ ਆ, ਇੱਥੇ ਅਸੀਂ ਪਾਣੀ ਪੀਣ ਆਉਂਦੇ ਹੁੰਦੇ ਸੀ। ਪਿੱਛੇ ਇੱਕ ਨਲਕਾ ਵੀ ਹੁੰਦਾ ਸੀ। ਉਦੋਂ ਲਵੀ ਨੂੰ ਪਤਾ ਵਾ ਨਲਕੇ 'ਤੇ ਕੀ ਵਾਰਦਾਤ ਹੋਈ ਸੀਗੀ। ਇਹ ਲਵਪ੍ਰੀਤ ਸਿਆਂ ਤੈਨੂੰ ਪਤਾ ਵਾ, ਇੱਥੇ ਨਲਕਾ ਹੁੰਦਾ, ਨਲਕੇ ਤੇ ਪਾਣੀ ਪੀਂਦੇ ਸੀਗੇ। ਡਾਕਟਰ ਦੀ ਮੈਡਮ ਸੀਗੀ, ਤੈਨੂੰ ਇੰਨਾ ਵੀ ਦੱਸ ਦਿੰਨਾ, ਠੀਕ ਆ। ਇੱਕ ਖਣੀ ਉਹਨੂੰ ਕੀ ਕਹਿੰਦੇ ਹੁੰਦੇ ਸੀਗੇ, ਇੱਥੇ ਖੜ੍ਹ ਕੇ ਜਿਵੇਂ ਕਹਿੰਦੇ ਪੁਰਾਣੀ ਮੁਹੱਬਤ ਜਾਗ ਪੈਂਦੀ ਆ, ਲੈਨ ਲੂਨ ਖਣੀ ਕੀ ਤੇ ਮਾਰਦੇ ਹੁੰਦੇ ਸੀ ਯਾਰ, ਚੇਤਾ ਨਹੀਂ ਆਉਂਦਾ ਮੈਨੂੰ, ਤੁਹਾਨੂੰ ਚੇਤਾ ਕਰਕੇ ਦੱਸੂੰਗਾ। ਸਾਡੇ ਸ਼ਿਕਾਇਤ ਵੀ ਲਾਈ ਸੀ ਉਹ ਕੁੜੀ ਜੀ ਨੇ, ਅਸੀਂ ਉਹਨੂੰ ਕੁਛ ਨਹੀਂ ਕਿਹਾ ਸੀ, ਹਾਲਾਂਕਿ ਬਾਹਲੀ ਮੋਟੀ ਜਿਹੀ ਕੁੜੀ ਹੁੰਦੀ ਸੀਗੀ ਉਹ। ਮੈਨੂੰ ਉਹਨੇ ਐਂ ਜੇ ਕਿਹਾ ਸੀ ਖਣੀ ਕੀ ਜੀ, ਇਹ ਸਾਨੂੰ ਵੇਖ ਕੇ ਹੱਸਦੇ। ਮੈਂ ਕਿਹਾ ਜੀ ਇਹਦੀ ਸਿਹਤ ਵੇਖੋ, ਮੇਰੀ ਸਿਹਤ ਵੇਖੋ, ਇਹ ਮੇਰਾ ਲਿਖਤੀ ਬਿਆਨ ਆ ਵੀ ਇਹਦੀ ਸਿਹਤ ਵੇਖੋ। ਮੈਂ ਤਾਂ ਉਦੋਂ ਮਾੜੂ ਜਿਹਾ ਹੁੰਦਾ ਸੀ, ਉਹ ਬਾਹਲੀ ਮੋਟੀ ਜਿਹੀ ਹੁੰਦੀ ਸੀ, ਵੀ ਮੈਂ ਭਾਈ ਕਿਵੇਂ ਕੁਛ ਕਹਿ ਸਕਦਾ ਇਹਨੂੰ। ਤਾਂ ਹੁਣ ਆਪਾਂ ਚੱਲਦੇ ਆਂ ਭਾਈ, ਚੱਲ ਫੇਰ ਕਿਤੇ ਆਵਾਂਗੇ ਸਕੂਲ 'ਚ। ਹੁਣ ਆਪਾਂ ਚੱਲਦੇ ਜੈਤਵਾਲ ਨੂੰ।